ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰਾਜੇਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਬਹੁਤ ਚੰਗੇ ਕੱਦ ਕਾਠ ਵਾਲੀ ਤੇ ਚੰਗੀ ਝੋਟੀ ਵਿਖਾਉਣੀ ਆ ਦੋਸਤੋ। ਦੇਖ ਸਕਦੇ ਆ ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951। ਦੇਖ ਸਕਦੇ ਦੋਸਤੋ ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਸਿੰਗ ਜਮਾਂ ਕੁੰਡੇ ਆ, ਦੇਖ ਸਕਦੇ ਆ।
ਕੋਕਾ ਪੀਸ ਪੂਰੇ ਮੋਹਰਾ ਦੀ।
ਪੂਛ 'ਚ ਦੋਸਤੋ ਥੋੜੇ ਵਾਲ ਹੀ ਚਿੱਟੇ ਆ, ਥੱਲਿਓਂ ਛੱਲੀ ਦੇ ਹੀ ਦੋਸਤੋ ਮਾੜੇ ਚਿੱਟੇ ਵਾਲ ਆ ਤੇ ਜਮਾਂ ਜੈਡ ਬਲੈਕ ਹੀ ਆ ਦੋਸਤੋ, ਸਮਝ ਲਓ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਸੋਹਣ ਲਾਲ ਜੀ।
ਠੀਕ ਆ, ਝੋਟੀ ਤਾਂ ਆਪਾਂ ਖਰੀਦੀ, ਵਪਾਰ ਦਾ ਕੰਮ ਹੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ
ਬਹੁਤ ਚੰਗੀ ਕੱਟੀ, ਦੋ ਦੰਦ ਆ ਜੀ, 2.5 ਸਾਲ ਦੀ ਹੈ ਜੀ।
2.5 ਸਾਲਾਂ ਦੀ ਦੋਂਦੀ ਆ ਮੂੰਹੋਂ।
ਹਾਂ, ਦੋ ਦੰਦ ਕੱਢ ਕੋਈ ਆ।
ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ ਇਹ,
ਦੁੱਧ ਆਪਾਂ ਤਾਂ ਲਈ ਸੀ ਯਾਰ, ਉਦੋਂ ਕਹਿੰਦੇ 15-16 ਕਿਲੋ ਦੁੱਧ ਦੀ ਮਾਲਕਣੀ ਝੋਟੀ ਪਹਿਲੇ ਸੂਏ ਸੀ ਜਿਹਦੀ ਉਹਨਾਂ ਕੋਲ ਕੱਢੀ।
ਜਿਹਦੀ ਗਾਂ ਕੱਟੀ ਆ ਇਹ? ਤੇ ਉਹ ਦੱਸਿਆ ਵੀ ਇਹ ਕਿਹੜੇ ਟੀਕੇ ਟੂਕੇ ਦੀ ਆ ਕਿ?
ਟੀਕੇ ਦੀ ਤਾਂ ਭੈਣ ਦੱਸ ਪੁੱਛਿਆ ਨਹੀਂ ਯਾਰ, ਆਪਾਂ ਨੇ ਝੂਠ ਮਾਰੀ।
ਠੀਕ ਆ, ਉਹ ਕੱਟੀ ਬਹੁਤ ਚੰਗੀ ਆ ਨਾ।
ਹਾਂ, ਮੋਹਰਾ ਦਾ ਟੀਕਾ ਲੱਗਾ ਕਹਿੰਦੇ ਪੂਰੇ ਨਸਲ ਦਾ।
ਠੀਕ ਆ, ਤੇ ਹੁਣ ਇਹ ਬਣੀ ਬੁਣੀ ਵੀ ਆ ਕਿ ਨਹੀਂ?
ਨਹੀਂ, ਹਜੇ ਨਹੀਂ ਬਣੀ ਨਾ।
ਜਮਾਂ ਨਹੀਂ। ਠੀਕ ਆ, ਤੋਰ ਕੇ ਦਿਖਾ ਦਈਏ। ਕੱਦ ਕਾਠ ਦੋਸਤੋ ਚੰਗਾ ਗਾ, ਵੇਲ ਬਹੁਤ ਆ। ਬਾਕੀ ਪਿੱਠ ਪੁੜਾ ਦੇਖ ਸਕਦੇ ਆ ਦਾ, ਦੇਖ ਸਕਦੇ ਬਹੁਤ ਸੋਹਣੀ ਝੋਟੀ ਆ ਦੋਸਤੋ। ਤੇ ਮੁੱਲ ਵੀ ਬਾਈ ਤੋਂ ਜਾਇਜ਼ ਹੀ ਰਖਾਵਾਂਗੇ ਇਹਦਾ। ਦੇਖ ਸਕਦੇ ਦੋਸਤੋ ਥਣ ਇਹਦੇ ਤੁਹਾਨੂੰ ਵਿਖਾ ਦਿੰਦੇ, ਚਾਰ ਹੀ ਥਣ ਗੈਪ 'ਚ ਨਿਖੜਵੇਂ ਲੱਗੇ ਵੇ ਆ।
ਪਾਈਆਂ ਵਰਗਾ ਡੋਲ
ਹਵਾਨੇ ਦੇ ਉੱਤੇ ਦੋਸਤੋ ਇਹਦੇ ਬਟਨ ਜੇ ਵੀ ਆਵੇ,
ਰੰਗ ਬਹੁਤ ਚੰਗਾ, ਜਾਮਣ ਵਰਗਾ ਜਿਹਾ।
ਦੇਖ ਸਕਦੇ ਦੋਸਤੋ। ਤੇ ਬਈ ਮੁੱਲ ਇਹਦਾ ਜਮਾਂ ਜਾਇਜ਼ ਆ, ਮੁੱਲ
ਮੁੱਲ 65,000 ਰੁਪਈਆ।
65,000 ਵਿੱਚੋਂ ਮਾਨਤਾਨ ਹੋ ਜਾਊਗਾ।
ਵਿੱਚੋਂ ਮਾਨਤਾਨ ਹੋ
ਠੀਕ ਆ, ਤੇ ਚੱਲ ਕੋਈ ਨੀ। ਤੇ ਫੋਨ ਨੰਬਰ ਬਈ?
ਫੋਨ ਨੰਬਰ 9855566841।
9855566841। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਤੇ ਝੋਟੀ ਦੋਸਤੋ ਕੋਲੇ ਆ ਕੇ ਵੀ ਦੇਖ ਲਿਓ ਤੁਸੀਂ, ਫੁੱਲ ਵੱਡੀ ਆ। ਵੀਡੀਓ 'ਚ ਭਲਾ ਦੋਸਤੋ ਕਈ ਵਾਰੀ ਛੋਟਾ ਲੱਗਦਾ ਵੱਡਾ ਪਸ਼ੂ, ਫੁੱਲ ਵੱਡੇ ਕੱਦ ਕਾਠ ਵਾਲੀ ਆ। ਮਾੜੇ ਨਾਲ ਖੜੀ ਇਹਦੇ।
ਦੇਖ ਸਕਦੇ ਦੋਸਤੋ, ਬਾਈ ਦੇ ਮੋਢੇ ਤੋਂ ਬਰਾਬਰ ਜਾਂਦੀ ਆ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ। ਵੀਡੀਓ 'ਚ ਕਈ ਵਾਰੀ ਵੱਡਾ ਪਸ਼ੂ ਛੋਟਾ ਲੱਗਦਾ ਹੁੰਦਾ ਗਾ, ਬਾਕੀ ਉਹ ਬਹੁਤ ਦੋਸਤੋ ਬਹੁਤ ਸੋਹਣੀ ਆ। ਦੇਖ ਸਕਦੇ ਸਿੰਗ ਜਮਾਂ ਕੁੰਡੇ ਆ ਤੇ
ਉਂਗਲ ਨਹੀਂ ਫਿਰਦੀ ਬਾਈ ਜੀ, ਮਸਾਂ ਹੀ ਫਿਰਦੀ ਆ ਬਸ।
ਸਹੀ ਆ ਬਈ, ਚੰਗੀ ਝੋਟੀ ਆ ਦੋਸਤੋ, ਜਰੂਰ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।